19 ਤਰੀਕ ਨੂੰ ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਭੈਣਾਂ ਵੱਲੋਂ ਜਿਹੜੇ ਆਪਣੇ ਭਰਾਵਾਂ ਨੂੰ ਰੱਖੜੀਆਂ ਭੇਜੀਆਂ ਜਾ
ਹੁਣ ਆਪਣੇ ਕੰਮਾਂ ਲਈ ਦਰਬਦਰ ਗੇੜੇ ਮਾਰਨ ਦੀ ਜ਼ਰੂਰਤ ਨਹੀਂ, ਇੱਕੋ ਛੱਤ ਹੇਠਾਂ ਸਾਰੇ ਮਸਲੇ ਹੱਲ ਹੋ ਰਹੇ ਹਨ। ਇਹ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੋਕਾਂ ਨੂੰ ਸੁਖਾਲੇ ਕਰਨ ਲਈ ਚੁੱਕੇ ਗਏ ਕਦਮਾਂ ਕਰਕੇ। ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰ ਬੈਠਿਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਗਈ, ਜਿਸ ਰਾਹੀਂ ਹੁਣ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਸ ਤਹਿਤ ਪੰਜਾਬ ਭਰ 'ਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਦੇ ਚੱਲਦਿਆਂ ਇੱਕੋ ਛੱਤ ਹੇਠਾਂ ਲੋਕਾਂ ਦੇ ਸਾਰੇ ਮਸਲੇ ਹੱਲ ਹੋ ਰਹੇ ਹਨ।
ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦਾ ਧੰਨਵਾਦ ਕਰਨਾ ਚਾਹਾਂਗਾ। ਇੱਕੇ ਛੱਤ ਥੱਲੇ ਜਿੰਨੀਆਂ ਸੁਵਿਧਾਵਾਂ ਅਸੀਂ ਦੇ ਰਹੇ ਹਾਂ, ਇਹਦੇ ਵਾਸਤੇ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ। ਮੇਰੇ ਨਾਲ ਏਡੀਸੀ ਮੈਡਮ ਜੀਵਨ ਜੋਤੀ ਬਾਲਾ ਜੀ, ਨਾਲ ਸਾਡੇ ਵਿਸ਼ਵਾਸ ਕੁਮਾਰ ਜੀ ਐਸਡੀਐਮ ਅੰਮ੍ਰਿਤਸਰ ਤੇ ਨਾਲ ਹੋਰ ਵੀ ਟੀਮ ਸਾਰੀ ਜਿਹੜੀ ਆ ਉਹ ਮੇਰੇ ਨਾਲ ਆਈ ਆ। ਇਸ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ, ਜਿਹੜੀਆਂ ਰੋਜ਼ਮੱਰਾ ਦੀਆਂ ਮੁਸ਼ਕਲਾਂ, ਉਹਨੂੰ ਹੱਲ ਕਰਨ ਵਾਸਤੇ ਕੈਂਪ ਲਗਾਇਆ ਪੰਜਾਬ ਸਰਕਾਰ ਆਪਦੇ ਦੁਆਰ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕਰ ਸਕਦੇ ਹਨ।
ਰਹੀਆਂ ਨੇ ਤਾਂ ਕਿ ਇਹ ਜਿਹੜਾ ਪਵਿੱਤਰ ਤਿਉਹਾਰ ਜਿਹੜਾ ਉਹ ਮਨਾਇਆ ਜਾ ਸਕੇ। ਲੰਬੀਆਂ ਕਤਾਰਾਂ PostOffice ਤੇ ਲੱਗੀਆਂ ਵੀ ਜਿਹੜੇ ਆਪਣੇ ਭੈਣਾਂ ਵੱਲੋਂ ਭਰਾਵਾਂ ਨੂੰ ਜਿਹੜੀਆਂ ਰੱਖੜੀਆਂ ਭੇਜਣ ਦਾ ਜਿਹੜਾ ਸਿਲਸਿਲਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿ ਘਰੋਂ ਜਿਹੜੇ ਇੱਕ ਭਰਾ ਜਿਹੜੇ ਆਏ ਨੇ ਤੇ ਜਾਂ ਮਤਲਬ ਕਹਿ ਸਕਦੇ ਆ ਵੀ ਕੋਈ ਲੜਕੀ ਦੇ ਜੋ ਜਾਂ ਵੀ ਕੋਈ ਰਿਸ਼ਤੇਦਾਰ ਜਿਹੜੇ ਇੱਥੇ ਆ ਉਹ PostOffice ਤੱਕ ਪਹੁੰਚੇ ਆ ਤਾਂ ਕਿ ਆਪਣੀ ਰੱਖੜੀਆਂ ਜਿਹੜੀਆਂ ਭੈਣਾਂ ਹੈਗੀਆਂ ਭਰਾਵਾਂ ਤੱਕ ਪਹੁੰਚਾ ਸਕਣ। NRI ਜਿਹੜੇ ਲੋਕ ਆ ਉਹ ਵੀ ਇੱਥੇ ਪਹੁੰਚ ਕੀਤੀ ਆ ਵੀ ਜਿਨ੍ਹਾਂ ਨੇ ਰੱਖੜੀ ਜਿਹੜੀ ਆ ਉਹ ਬਾਹਰ ਭੇਜਣ ਵਾਸਤੇ ਇੱਥੇ ਆਏ। ਅਸੀਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੱਥੋਂ ਆਏ ਜੀ ਤੇ ਕੀ ਕੰਮ ਆਏ?
ਆਪਣਾ ਪਿੰਡ ਇੱਥੇ ਬੱਲੂ ਵਾਲਾ ਤੇ ਮੈਂ BROTHER ਇਨ ਲਾਅ ਨੂੰ ਆਫ ਇੰਗਲੈਂਡ, ਉਹਨੂੰ ਰੱਖੜੀਆਂ ਭੇਜਣੀਆਂ ਵਾਈਫ ਮੇਰੀ ਨੇ, ਤੇ ਉਹ ਕਰਨ ਵਾਸਤੇ ਆਏ ਸਪੀਡ ਪੋਸਟ ਤੇ।
ਜੀ।
ਹਾਂਜੀ।
ਭਾਜੀ, ਇੰਗਲੈਂਡ ਵਾਸਤੇ ਆਏ ਹੋ, 19 ਤਰੀਕ ਨੂੰ ਰੱਖੜੀ ਦਾ ਤਿਉਹਾਰ ਹੈਗਾ ਤੇ ਤੁਹਾਨੂੰ ਲੱਗਦਾ ਵੀ ਇਹ ਪਹੁੰਚ ਜਾਣਗੀਆਂ ਜਾਂ ਇੱਥੇ ਕੋਈ ਮੁਸ਼ਕਿਲ ਤਾਂ ਨਹੀਂ ਆ ਰਹੀ?
ਮੁਸ਼ਕਿਲ ਉਹੀ ਟਾਈਮ ਲੱਗ ਰਿਹਾ ਆ, ਬਾਕੀ ਇਹਨਾਂ ਨੂੰ ਪਿੱਛੇ ਉਹ ਕਹਿ ਰਹੇ ਸੀ ਵੀ 12-13 ਦਿਨ ਲੱਗ ਜਾਣਗੇ ਸਪੀਡ ਪੋਸਟ ਤੇ। ਹਾਂਜੀ।
ਤੇ ਫਿਰ ਘਰੇ ਜਾ ਕੇ ਫਿਰ ਆਪਣੇ ਜੇ ਭੇਜਿਆ ਭਰਾ ਵਾਸਤੇ ਭੈਣ ਨੂੰ ਕੀ ਜਵਾਬ ਦਿਓਗੇ?
ਜਵਾਬ ਕੀ, ਹੁਣ ਸਿਸਟਮ ਆ ਜਿਵੇਂ ਚੱਲੂਗਾ, ਹੁਣ ਇਹਦੇ ਵਿੱਚ ਹੁਣ ਆਪਣੇ ਹੱਥ ਵੱਸ ਕੁਛ ਨਹੀਂ ਗਾ, ਇਹਨਾਂ ਦੇ ਹੱਥ ਵੱਸ ਆ ਕੁਛ ਨਾ ਕਰਨ ਚਾਹੀਦਾ, ਮਤਲਬ ਥੋੜ੍ਹਾ ਫਾਸਟ ਹੋਵੇ। ਹਾਂਜੀ, ਇਹੀ ਕਹਿਣਾ ਚਾਹਾਂਗੇ।
ਗਰਮੀ ਦੇ ਮੌਸਮ ਦੇ ਵਿੱਚ ਵੀ ਲੋਕਾਂ ਦੀ ਮੰਗ ਹੈ ਕਿ ਵੀ ਜਿਹੜਾ ਸਿਸਟਮ ਹੈ ਉਹ ਜਿਹੜਾ ਥੋੜਾ ਫਾਸਟ ਹੋਣਾ ਚਾਹੀਦਾ, ਕਿਉਂਕਿ ਸਰਵਰ ਕਾਫੀ ਜਿਹੜਾ ਸਲੋ ਚੱਲਦਾ ਦਿਖਾਈ ਦੇ ਰਿਹਾ। ਅਸੀਂ ਹੋਰ ਵੀ ਗੱਲ ਕਰਦੇ ਹਾਂ ਲੋਕਾਂ ਨਾਲ। ਭਾਜੀ, ਇੱਥੇ ਤੁਸੀਂ ਆਏ ਹੋ, ਕੀ ਮੁਸ਼ਕਲਾਂ ਆ ਰਹੀਆਂ ਤੇ ਕੀ ਕਰਨਾ ਆਏ ਹੋ?
ਬਹੁਤ ਜ਼ਿਆਦਾ ਗਰਮੀ ਆ, ਦੇਖੋ ਉੱਪਰ ਇੱਕ ਫੈਨ ਵੀ ਨਹੀਂ ਚੱਲ ਰਿਹਾ ਹੈਗਾ, ਠੀਕ ਹੈ ਨਾ? ਪਸੀਨੋ ਪਸੀਨ ਹੋਏ ਪਏ ਆ। ਕੋਈ ਇੱਥੇ ਹੈ ਨਹੀਂ ਗਾ ਅਰੇਂਜਮੈਂਟ ਗਰਮੀ ਤੋਂ ਬਚਣ ਦਾ। ਚਲੋ ਲਾਈਨ 'ਚ ਲੱਗੇ ਆ, ਲੰਬੀਆਂ ਲਾਈਨਾਂ ਨੇ। ਇੱਥੇ ਦੋ ਕਾਊਂਟਰ ਹੋਣੇ ਚਾਹੀਦੇ ਆ, ਪਰ ਉਹਨਾਂ ਨੇ ਇੱਕ ਖੋਲ੍ਹਿਆ ਹੋਇਆ, ਮੁਸ਼ਕਲਾਂ ਨਾਲ।
ਕੀ ਰੱਖੜੀ ਭੇਜਣ ਵਾਸਤੇ ਆਏ ਹੋ?
ਰੱਖੜੀ ਭੇਜ ਰਹੇ ਜੀ, ਮੇਰੇ ਮਾਤਾ ਸ਼੍ਰੀ ਨੇ ਆਪਣੇ ਭਰਾਵਾਂ ਨੂੰ ਭੇਜਣਾ, ਮਤਲਬ ਮੇਰੇ ਮਾਮੇ ਨੂੰ ਭੇਜਣਾ ਹੈ ਅਤੇ ਮੇਰੇ SISTER ਤਾਂ ਇੱਥੇ ਹੀ ਆਉਣਗੇ ਤਕਰੀਬਨ।
ਸਰ, ਤਿਉਹਾਰ ਹੈਗਾ ਜਿਹੜਾ ਪਵਿੱਤਰ ਤਿਉਹਾਰ ਹੈਗਾ, ਵੀ ਤੁਹਾਨੂੰ ਲੱਗਦਾ ਵੀ ਇਹ ਜਿਹੜੀਆਂ ਸੁਵਿਧਾ ਜਿਹੜੀਆਂ ਸਰਕਾਰ ਨੂੰ ਦੇਣੀਆਂ ਚਾਹੀਦੀਆਂ ਬੱਚੇ?
ਬਿਲਕੁਲ ਬਿਲਕੁਲ ਦੇਣੀਆਂ ਚਾਹੀਦੀਆਂ ਜੀ। ਇੱਥੇ ਇੰਨੀ ਗਰਮੀ ਹੈਗੀ ਹੈ ਅਤੇ ਦਰਵਾਜ਼ੇ ਸ਼ੀਸ਼ੇ ਦੇ ਲੱਗੇ ਨੇ, ਇਹਨਾਂ ਨੂੰ ਬੰਦ ਕਰਕੇ ਇੱਥੇ ਏਸੀ ਲਗਾਉਣੇ ਚਾਹੀਦੇ ਇਹਨਾਂ ਨੂੰ ਪਬਲਿਕ ਲਈ, ਜਦ ਕਿ ਅੰਦਰ ਜਿਹੜੇ ਇੰਪਲਾਈ ਆ ਉਹਨਾਂ ਲਈ ਸਾਰਿਆਂ ਲਈ ਏਸੀ, ਚਾਰ ਚਾਰ ਏਸੀ ਲੱਗੇ ਨੇ। ਜਨਤਾ ਲਈ ਕਰਨਾ ਚਾਹੀਦਾ, ਪਬਲਿਕ ਸਰਵੈਂਟ ਹੈਗੇ ਨੇ ਅਤੇ ਪਬਲਿਕ ਨੂੰ ਕੋਈ ਫਾਇਦਾ ਹੀ ਨਹੀਂ ਹੈਗਾ ਇੱਥੇ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਕਹਿੰਦੇ ਵੀ ਗਰਮੀ ਕਰਕੇ ਕਾਫੀ ਮੁਸ਼ਕਲ ਆ ਰਹੀ ਹੈ। ਪਵਿੱਤਰ ਤਿਉਹਾਰ ਹੈ, ਰੱਖੜੀ ਪਹੁੰਚਾਉਣੀ ਬਹੁਤ ਜ਼ਰੂਰੀ ਹੈ, ਜਿਸ ਕਰਕੇ ਲੰਬੀਆਂ ਕਤਾਰਾਂ ਵੀ ਮਾਇਨੇ ਨਹੀਂ ਰੱਖਦੀਆਂ, ਲੇਕਿਨ ਸੁਵਿਧਾ ਹੋਣੀ ਚਾਹੀਦੀ ਹੈ, ਘੱਟੋ ਘੱਟ ਏਸੀ ਲੱਗੇ ਹੋਣੇ ਚਾਹੀਦੇ। ਸਰ, ਇੱਥੇ ਕੀ ਕਰਨਾ ਹੈ?
ਖਿੜਕੀਆਂ ਖੋਲੋ ਤਿੰਨ ਚਾਰ ਹੋਰ।
ਇੱਥੇ ਕੀ ਕਰਨਾ ਹੈ?
ਏਸੀ ਲਗਾਉਣਾ ਚਾਹੀਦਾ ਅਤੇ ਬਾਕੀ ਖਿੜਕੀ ਖੋਲ੍ਹਣੀ ਚਾਹੀਦੀ ਹੈ, ਖਿੜਕੀਆਂ ਲਗਾਉਣੀ ਚਾਹੀਦੀ, ਖਿੜਕੀ ਮਤਲਬ ਦਰਵਾਜ਼ੇ ਖੁੱਲ੍ਹੇ ਰਹਿਣ। ਪਰ ਗਰਮੀ ਬਹੁਤ ਹੈ, ਗਰਮੀ ਕਰਕੇ ਮਤਲਬ ਕਿ ਬਹੁਤ ਦਿੱਕਤ ਆ ਰਹੀ है लोगों को, मतलब कि लंबी लाइनों में खड़ा होना पड़ता है। वहाँ पे कोई प्रबंध, वहाँ पे कोई फैसिलिटी नहीं है, वहाँ के मतलब कि बंदे ही नहीं है कोई यहाँ का, बस यहीं के हैं। और ये मैं इनकी कंप्लेंट भी करना चाहता हूँ। ये पहले कहते हैं एक लाइन में लग जाओ, फिर दूसरी लाइन में कहते हैं, फिर ये कहते हैं खाना खाने चले गए हम। ये ड्रामे बहुत करते हैं।
ਭਾਜੀ, ਰੱਖੜੀ ਪਹੁੰਚਾਉਣੀ ਕਿੰਨੀ ਕੁ ਜ਼ਰੂਰੀ ਹੈ? ਇੰਨੀਆਂ ਲੰਬੀਆਂ ਕਤਾਰਾਂ ਕੋਈ ਮਾਇਨੇ ਰੱਖਦੀਆਂ?
ਰੱਖੜੀ ਭੈਣ ਭਰਾ ਦਾ ਇੱਕ ਪਵਿੱਤਰ ਤਿਉਹਾਰ ਹੈਗਾ। ਇਹ ਤਾਂ ਮਤਲਬ ਭੈਣਾਂ ਭੈਣਾਂ ਭਰਾਵਾਂ ਨੂੰ ਭੇਜਦੀਆਂ ਹੀ ਨੇ। ਅਤੇ ਬਾਕੀ ਇਹ ਹੈ ਵੀ ਇਹ ਜਿਹੜੀ ਡਾਕਖਾਨੇ ਦੀ ਜਿਹੜੀ ਸੁਵਿਧਾ ਹੈ ਨਾ, ਇਹ ਇੰਨੀ ਮਤਲਬ ਅਵੇਲੇਬਲ ਨਹੀਂ ਹੈ ਕਿ ਮਤਲਬ ਇਹ ਮਤਲਬ ਰੱਖੜੀਆਂ ਜਿਹੜੀਆਂ ਪਹੁੰਚਾਈਆਂ ਜਾਂਦੀਆਂ ਨੇ, ਇਹ ਰਾਹਾਂ 'ਚ ਹੀ ਰੁਲ ਜਾਂਦੀਆਂ ਨੇ, ਸਿਰੇ ਤੱਕ ਨਹੀਂ ਪਹੁੰਚ, ਰੁਲ ਵੀ ਜਾਂਦੀਆਂ ਨੇ ਅਤੇ ਲੇਟ ਵੀ ਹੋ ਜਾਂਦੀਆਂ ਨੇ।
ਲੇਟ ਵੀ ਹੋ ਜਾਂਦੀ ਹੈ, ਰੁਲ ਵੀ ਜਾਂਦੀ ਹੈ।
ਇਹ ਸਾਨੂੰ ਇਹ ਜ਼ਰੂਰੀ ਚਾਹੀਦਾ ਵੀ ਇਹ ਜਿਹੜੀਆਂ ਮਤਲਬ ਜੋ ਵੀ ਕੋਈ ਪਾਰਸਲ ਜਾਂ ਰਜਿਸਟਰੀ ਕੋਈ ਭੇਜਦਾ, ਉਹ ਰਾਹਾਂ ਦੇ ਵਿੱਚ ਨਹੀਂ ਰੁਲਣਾ ਚਾਹੀਦਾ, ਓਬਜੈਕਟ ਉੱਥੋਂ ਤੱਕ ਪਹੁੰਚਣਾ ਚਾਹੀਦਾ ਹੈ ਅਤੇ ਟਾਈਮ ਸਿਰ ਪਹੁੰਚਣਾ ਚਾਹੀਦਾ।
ਕੀ ਤੁਸੀਂ ਮੰਗ ਕਰਦੇ ਹੋ ਵੀ ਕੀ ਹੋਣਾ ਚਾਹੀਦਾ?
ਇਹ ਨਹੀਂ ਹੈਗਾ ਵੀ ਇਹ ਮਤਲਬ ਲਿਫਾਫੇ ਪਾੜ ਕੇ ਵਿੱਚੋਂ ਚੀਜ਼ਾਂ ਕੱਢ ਲੈਣੀਆਂ, ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ ਹੈਗੀ।
ਹਾਂਜੀ,
ਮਤਲਬ ਲਿਫਾਫੇ ਪਾੜ ਕੇ ਵਿੱਚੋਂ ਰਜਿਸਟਰੀਆਂ ਕੱਢ ਲੈਣੀਆਂ, ਕਾਗਜ਼ ਕੱਢ ਲੈਣੇ ਜਾਂ ਕੋਈ ਰੱਖੜੀਆਂ ਕੱਢ ਲੈਣੀਆਂ, ਕੋਈ ਬੰਦਿਆਂ ਵਾਲੀ ਗੱਲ ਨਹੀਂ ਹੈਗੀ।
ਕਾਫੀ ਅਸੁਵਿਧਾ ਜਿਹੜੀ ਹੈ ਮਹਿਸੂਸ ਹੁੰਦੀ ਹੈ।
ਹਾਂਜੀ, ਮਤਲਬ ਇਹ ਹੈ ਵੀ ਜਿਸ ਤਰ੍ਹਾਂ ਪੈਕ ਲਿਫਾਫੇ ਹੋਏ ਹੋਏ ਨੇ, ਉਸੇ ਤਰ੍ਹਾਂ ਰਹਿਣੇ ਚਾਹੀਦੇ ਨੇ ਅਤੇ ਮਤਲਬ ਜਿੰਨੀ ਜਲਦੀ ਹੋ ਸਕੇ ਓਨਾ ਪਹੁੰਚਣਾ ਚਾਹੀਦਾ।
ਵੱਲੋਂ ਕਿਸ ਤਰ੍ਹਾਂ ਦਾ ਕੋਈ ਸਪੈਸ਼ਲ ਕੀਤਾ ਗਿਆ ਵੀ ਤਾਂ ਜੋ ਲੋਕ ਜਿਹੜੀ ਆਪਣੀਆਂ ਰੱਖੜੀ ਦਾ ਵਧੀਆ ਤਿਉਹਾਰ ਜਿਹੜਾ ਭੈਣਾਂ ਆਪਣੇ ਭਰਾਵਾਂ ਤੱਕ ਰੱਖੜੀਆਂ ਪਹੁੰਚਾ ਸਕਣ?
ਰੱਖੜੀ ਲਈ ਸਰ ਅਸੀਂ ਸਪੈਸ਼ਲ ਅਰੇਂਜਮੈਂਟ ਇਹ ਕਰ ਰਹੇ ਹਾਂ ਕਿ ਕਿਉਂਕਿ ਮੰਡੇ ਦੀ ਰੱਖੜੀ ਹੈ ਤੇ ਸੰਡੇ ਨੂੰ ਵੀ ਜਿਹੜੀ ਸਾਡੇ ਕੋਲ ਡਾਕ ਰਿਸੀਵ ਹੋਊਗੀ ਸਪੈਸ਼ਲੀ ਰੱਖੜੀ Rakhi ਦੀ ਮੇਲ, ਉਹ ਅਸੀਂ ਸਪੈਸ਼ਲੀ ਸਾਡੇ Delivery ਸਟਾਫ ਜਿਹੜੇ ਪੂਰੀ Delivery ਕਰਦੇ ਪੋਸਟਮੈਨ, ਸਾਡੇ ਸਾਰੇ ਸਟਾਫ ਆਏਗਾ। ਸੰਡੇ ਨੂੰ ਵੀ ਅਸੀਂ Delivery ਕਰਵਾਵਾਂਗੇ ਸਪੈਸ਼ਲੀ, ਤਾਂ ਕਿ ਕੋਈ ਵੀ ਭਰਾ ਦੀ ਕਲਾਈ ਸੁੰਨੀ ਨਾ ਰਹੇ ਰੱਖੜੀ ਤੋਂ।
ਸਰ, ਜੇ NRI ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਦਿਨ ਲੱਗਦੇ ਆ ਸਰ, ਜਿਵੇਂ ਇੱਥੋਂ ਜਿਹੜਾ ਕੋਈ ਪੋਸਟ ਕਰਦਾ ਤੇ ਉੱਥੋਂ ਤੱਕ ਪਹੁੰਚਣ ਵਾਸਤੇ?
ਸਰ, ਨਾਰਮਲੀ ਅਲੱਗ-ਅਲੱਗ ਹੁੰਦੇ ਨੇ। ਸਪੀਡ ਪੋਸਟ ਜਿਹੜੀ ਫਾਸਟ ਪਹੁੰਚਦੀ ਹੈ, ਉਹਦਾ ਮਿਨੀਮਮ 7 ਡੇਜ਼ ਦੇ ਵਿੱਚ ਵਿੱਚ ਪਹੁੰਚ ਜਾਂਦੀ ਹੈ ਆਲਮੋਸਟ, ਔਰ ਰਜਿਸਟਰਡ ਮੇਲ ਹੈ ਜਿਹੜੀ, ਉਹ ਥੋੜ੍ਹੀ 10 ਤੋਂ 12 ਦਿਨ ਲੈ ਜਾਂਦੀ ਹੈ, 5-7 ਦਿਨ ਵੱਧ ਲੱਗ ਜਾਂਦੇ ਉਹਨਾਂ ਨੂੰ। ਅਤੇ ਉਹ ਵੀ ਸਾਡੇ ਅਰੇਂਜਮੈਂਟ ਹੈਗੇ। ਅਸੀਂ ਲੋਕੀ ਖੁਦ ਹੀ ਜਿਹੜੇ ਸਮਝਦਾਰ ਹੈਗਾ, ਉਹ ਪਹਿਲਾਂ ਹੀ ਸ਼ੁਰੂ ਕਰਵਾ ਦਿੰਦੇ, ਮਹੀਨਾ ਕੁ ਪਹਿਲਾਂ ਹੀ ਭੇਜਣੇ ਸ਼ੁਰੂ ਕਰ ਦਿੰਦੇ ਆ ਔਰ ਟਾਈਮਲੀ ਪਹੁੰਚਾ ਦਿੰਦੇ ਆ।
ਸਰ, ਡਿਲੀਵਰ ਵਾਲੇ ਚੈਲੰਜ ਰਹਿੰਦਾ ਇੱਕ ਵੀ ਮਤਲਬ ਇਹ ਦਿਨਾਂ ਦੇ ਵਿੱਚ ਖਾਸ?
ਬਿਲਕੁਲ ਸਰ, ਇਹ ਸਾਡੇ ਬਹੁਤ Rush ਵਾਲਾ ਟਾਈਮ ਹੁੰਦਾ, ਰੱਖੜੀ ਸਪੈਸ਼ਲ ਹੁੰਦਾ, ਕਿਉਂਕਿ ਬਾਕੀ ਆਰਡੀਨਰੀ ਤਾਂ ਲੋਕ ਮੇਲ ਹੁਣ ਅੱਜ ਕੱਲ੍ਹ ਚਿੱਠੀਆਂ ਜਾ ਨਹੀਂ ਰਹੀਆਂ, ਸਿਰਫ Rakhi ਮੇਲ ਸਾਡੇ ਕੋਲ ਸਪੈਸ਼ਲੀ ਹੁੰਦਾ, ਉਹਦੇ ਲਈ ਅਸੀਂ ਸਪੈਸ਼ਲ ਅਰੇਂਜਮੈਂਟ ਵੀ ਕਰਦੇ ਹਾਂ। ਫਿਰ ਸੰਡੇ ਨੂੰ ਵੀ ਇਸ ਵਾਰ ਖੋਲ੍ਹਾਂਗੇ ਅਸੀਂ ਆਫਿਸ।
ਸਰ, ਕਈਆਂ ਸ਼ਿਕਾਇਤ ਵੀ ਹੈ ਵੀ ਮਤਲਬ ਗਰਮੀ ਕਰਕੇ ਲਾਈਨਾਂ ਵਿੱਚ ਲੱਗਣਾ ਪੈਂਦਾ, ਇੱਥੇ ਵੀ ਸੁਵਿਧਾ ਥੋੜ੍ਹੀ ਹੋਣੀ ਚਾਹੀਦੀ ਹੈ ਜਿਹੜੀ ਨਹੀਂ ਹੈਗੀ।
ਸਰ, ਇਹ ਹੁਣ ਗੌਰਮੈਂਟ ਪਾਲਿਸੀਜ਼ ਹੈ, ਇਹਦੇ ਬਾਰੇ ਅਸੀਂ ਨਹੀਂ ਕੁਛ ਕਰ ਸਕਦੇ। ਇਹ ਮਤਲਬ AC ਵਗੈਰਾ ਜਿਵੇਂ ਨਹੀਂ ਹੈ ਸਾਡੇ ਕੋਲ, ਉਹ ਗੌਰਮੈਂਟ
ਠੀਕ ਠੀਕ, thank you so much. ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਮਨਾਂ ਵਿੱਚ ਬਹੁਤ ਜਿਹੜੀ ਹੈ ਸ਼ੰਕਾ ਹੈ, ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਕਿਉਂਕਿ PostOffice ਵਿੱਚ ਲੰਬੀਆਂ ਲਾਈਨਾਂ ਜਿਹੜੀਆਂ ਉਹ ਇਹ ਗੱਲ ਨੂੰ ਜਿਹੜੀਆਂ ਗਵਾਹੀ ਭਰਦੀਆਂ ਪਈਆਂ ਵੀ ਜਿਹੜੇ ਭੈਣਾਂ ਆਈਆਂ ਆਪਣੇ ਭਰਾਵਾਂ ਵਾਸਤੇ, ਉਹ ਭੈਣਾਂ ਜਿਹੜੀਆਂ ਨਹੀਂ ਸਮੇਂ ਸਿਰ ਜਿਹੜੀਆਂ ਪਹੁੰਚ ਸਕਦੀਆਂ, ਉਹ ਇੱਥੇ ਆਪਣੇ ਭਰਾਵਾਂ ਵਾਸਤੇ ਰੱਖੜੀ ਪਹੁੰਚਾਉਣ ਵਾਸਤੇ ਇੱਥੇ ਜ਼ਰੂਰ ਆਪਣੇ ਕਿਸੇ ਪਰਿਵਾਰਿਕ ਮੈਂਬਰ ਨੂੰ ਭੇਜ ਰਹੀਆਂ ਤਾਂ ਜੋ ਰੱਖੜੀਆਂ ਜਿਹੜੀਆਂ ਉਹ ਟਾਈਮ ਸਿਰ ਆਪਣੇ ਉਹਨਾਂ ਦੇ ਭਰਾਵਾਂ ਕੋਲ ਪਹੁੰਚ ਜਾਵੇ। ਲੇਕਿਨ ਇੱਥੇ ਜਿਹੜੇ ਲੋਕ ਖੜ੍ਹੇ ਨੇ ਉਹ ਕਾਫੀ ਅਸੁਵਿਧਾ ਜਿਹੜੀ ਹੈ ਉਹ ਮਹਿਸੂਸ ਕਰਦੇ ਪਏ ਨੇ, ਕਿਉਂਕਿ ਨਾ ਤਾਂ ਇਹ ਇੰਨੀ ਗਰਮੀ ਵਿੱਚ AC ਦਾ ਕੋਈ ਪ੍ਰਬੰਧ ਹੈਗਾ ਤੇ ਇੱਥੋਂ ਤੱਕ ਲੋਕਾਂ ਦੀ ਸ਼ੰਕਾ ਇਹ ਵੀ ਹੈ ਵੀ ਜਦੋਂ ਅਸੀਂ ਰੱਖੜੀਆਂ ਦੇ ਲਿਫਾਫੇ ਦੇ ਕੇ ਜਾਂਦੇ ਹਾਂ ਤਾਂ ਜਦੋਂ ਜਾਂ ਤਾਂ ਉਹਨਾਂ ਦੇ ਜਿੱਥੇ ਭੇਜਦੇ ਹਾਂ ਉਹਨਾਂ ਉੱਥੋਂ ਤੱਕ ਪਹੁੰਚ ਨਹੀਂ ਕਰਦੇ, ਜੇ ਪਹੁੰਚਦੇ ਆ ਤਾਂ ਉਹ ਖੁੱਲ੍ਹੇ ਹੋਏ ਦਿਖਾਈ ਦਿੰਦੇ ਆ ਵੀ ਜਿਨ੍ਹਾਂ ਵਿੱਚ ਰੱਖੜੀ ਜਿਹੜੀ ਆ ਵਿੱਚੋਂ ਜਿਹੜੀ ਗੁੰਮ ਹੈ ਉਹ ਦਿਖਾਈ ਦਿੰਦੀ ਆ। ਵੀ ਕਹਿ ਸਕਦੇ ਹਾਂ ਵੀ ਪਵਿੱਤਰ ਤਿਉਹਾਰ 'ਤੇ ਸਰਕਾਰਾਂ ਨੂੰ ਇਹ ਚਾਹੀਦਾ ਵੀ ਘੱਟੋ ਘੱਟ ਸੈਂਟਰ ਸਰਕਾਰ ਨੂੰ ਵੀ ਇਹ ਜ਼ਰੂਰ ਚਾਹੀਦਾ ਵੀ ਇੱਥੇ ਜਿਹੜਾ ਇੰਤਜ਼ਾਮ ਜਿਹੜੇ ਆ ਉਹ PostOffice ਦੇ ਵਿੱਚ ਵਧੀਆ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਮੁਸ਼ਕਲਾਂ ਨਾ ਆਉਣ, ਜਿਹੜੇ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀਆਂ ਭੇਜਦੇ ਆ ਉਹਨਾਂ ਦੇ ਸਮੇਂ ਸਿਰ ਪਹੁੰਚਣ ਤਾਂ ਜੋ ਆਪਣਾ ਪਵਿੱਤਰ ਤਿਉਹਾਰ ਜਿਹੜਾ ਉਹ ਮਨਾ ਸਕਣ ਤੇ ਅਸੁਵਿਧਾ ਜਿਹੜੀ ਆ ਉਹ ਨਾ ਹੋਵੇ। ਤੇ ਇੱਥੇ ਘੱਟੋ ਘੱਟ ਜਿਹੜੇ ਲੋਕ ਲੰਬੀਆਂ ਲਾਈਨਾਂ ਵਿੱਚ ਖੜ੍ਹੇ ਆ ਉਹਨਾਂ ਵਾਸਤੇ ਦੋ ਖਿੜਕੀਆਂ ਵੀ ਖੋਲ੍ਹਣੀਆਂ ਚਾਹੀਦੀਆਂ, AC ਦਾ ਪ੍ਰਬੰਧ ਵੀ ਹੋਣਾ ਚਾਹੀਦਾ, ਕਿਉਂਕਿ ਲੋਕਾਂ ਨੇ ਕਿਹਾ ਵੀ ਜਿਹੜਾ ਸਟਾਫ ਬੈਠਾ ਉਹ ਤਾਂ ਹਰ ਸੁਵਿਧਾ ਜਿਹੜੀ ਆ ਉਹ ਲੈ ਰਿਹਾ, ਲੋਕਾਂ ਦੇ ਪੈਸੇ ਦੀ ਜਿਹੜੀ ਉਹ ਸੁਵਿਧਾ ਉਹ ਜ਼ਰੂਰ ਲੈਂਦਾ ਦਿਖਾਈ ਦੇ ਰਿਹਾ, ਲੇਕਿਨ ਜਿਹੜੇ ਲੋਕ ਨੇ ਜਿਨ੍ਹਾਂ ਦੇ ਟੈਕਸ ਕੱਟੇ ਜਾਂਦੇ ਨੇ ਲੇਕਿਨ ਉਹਨਾਂ ਨੂੰ ਜਿਹੜੀ ਸੁਵਿਧਾ ਉਹ ਨਹੀਂ ਦਿੱਤੀ ਜਾਂਦੀ, ਜੋ ਸਰਕਾਰਾਂ ਦਾਅਵੇ ਜਿਹੜੀ ਜ਼ਰੂਰ ਕਰਦੀ ਹੈ, ਲੇਕਿਨ PostOffice ਵਿੱਚ ਇਹੋ ਜਿਹੇ ਪ੍ਰਬੰਧ ਜਿਹੜੇ ਆ ਉਹ ਦੇਖਣ ਨੂੰ ਨਹੀਂ ਮਿਲੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।